ਇੱਕ ਬੀਬੀ ਗਈ ਜੁੱਤੀ ਲੈਣ ਆ ਵੀ ਨਹੀਂ ਠੀਕ ਆ ਵੀ ਨਹੀਂ ਠੀਕ ਆ ਵੀ ਨਹੀਂ ਠੀਕ ਆ ਵੀ ਨਹੀਂ ਠੀਕ ਤਿੰਨ ਚਾਰ ਘੰਟੇ ਜੁੱਤੀਆਂ ਹੀ ਵੇਖੀ ਗਈ ਜੁੱਤੀਆਂ ਵੇਖਣ ਤੋਂ ਬਾਅਦ ਉਹ ਬੀਬੀ ਇੱਕ ਪਸੰਦ ਆਈ ਕਹਿੰਦੀ ਆ ਪਸੰਦ ਹੈ ਇਹ ਦੱਸ ਕਿੰਨੇ ਦੀ ਭਾਈ ਕਹਿੰਦਾ ਫ੍ਰੀ ਲੈ ਜਾ ਕਹਿੰਦੀ ਹਾਂ ਮੈਂ ਭਾਈ ਫ੍ਰੀ ਕਿਉਂ ਦੇਣਾ ਕਹਿੰਦੇ ਤੇਰੇ ਵਾਲੀ ਵੀ ਇਹ ਘਰੋਂ ਇਹ ਪਾ ਕੇ ਆਈ ਸੀ ਇਹ ਮੈਂ ਨਹੀਂ ਦਿੱਤੀ ਏ ਤੇਰੇ ਵਾਲੀ ਏ ਚੱਕ ਦੇਖ ਨਿਗਾ ਤੇ ਮਾਰ ਇਹ ਪਸੰਦ ਆਈ ਏ ਤੁਹਾਨੂੰ ਨਾ ਜੁੱਤੀ ਤੁਹਾਡੇ ਵਾਲੀ ਕੋਈ ਪਸੰਦ ਆਉਣੀ ਏ ਮੈਂ ਜਿੰਨਾ ਮਰਜ਼ੀ ਤੁਹਾਡੇ ਅੱਗੇ ਨਮਾ ਨਮ ਰੱਖੀ ਜਾਣਾ ਕਰਨਾ ਤੁਸੀਂ ਉਹ ਏ ਜੋ ਤੁਸੀਂ ਕਰਨਾ ਹੈ ਸੱਚੀ ਗੱਲ ਏ ਮੈਨੂੰ ਕਈ ਵਾਰੀ ਮੇਰੇ ਵਾਲੇ ਮੁੰਡੇ ਨਾਲ ਹੋਣਗੇ ਮੈਂ ਕਈ ਵਾਰੀ 2-2 ਘੰਟੇ ਗਿਆਨਕੋਟ ਤੇ ਨਾ ਇੱਕ ਬੰਦੇ ਤੇ ਮੈਨੂੰ ਇਹਨੇ ਕਹਿਣਗੇ ਆ ਕੇ ਤੁਸੀਂ ਕਾਹਦੇ ਲਈ ਐਵੇਂ ਪੋਤਲਾ ਖੋਲ ਕੇ ਬਹਿ ਜਾਂਦੇ ਓਥੇ ਕਰਨਾ ਤੇ ਨੇ ਉਹ ਏ ਜੋ ਇਹਨੇ ਕਰਨਾ ਹੀ ਇਹਨੇ ਸੁਣ ਲੈਣਾ ਇੱਧਰੋਂ ਸੁਣ ਕੇ ਇੱਧਰੋਂ ਕੱਢ ਦੂ ਬਾਹਰ ਜਾ ਇਹਨੇ ਕਿੱਥੇ ਮੰਨਣੀ ਐ ਦੋ-ਦੋ ਘੰਟੇ ਖੱਪ ਜਾਂਦੇ ਹੋ ਮੁੜ ਕੇ ਨੇ ਇਦਾਂ ਕਰਨਾ ਵੀ ਇਦਾਂ ਛਾੜ ਦੇਣਾ ਪੱਲਾ ਕਰਨਾ ਇਹਨਾਂ ਨੇ ਉਹ ਐ ਜੋ ਕਰਨਾ ਹੀ ਸੁਣ ਮੰਨਣੀ ਨਹੀਂ ਹੁੰਦੀ